ਸਿਮਰਨਜੀਤ ਮਾਨ ਦੇ ਵੱਲੋਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵੱਲੋਂ lakha sidhana ਨੂੰ ਬਠਿੰਡਾ ਤੋਂ ਆਪਣਾ ਲੋਕ ਸਭਾ ਚੋਣਾਂ ਦਾ ਉਮੀਦਵਾਰ ਐਲਾਨ ਦਿੱਤਾ ਹੈ। ਜੀ ਹਾਂ, ਇਸ ਵੇਲੇ ਦੀ ਤੁਹਾਡੇ ਨਾਲ ਵੱਡੀ ਖਬਰ ਸਾਂਝੀ ਕਰਨ ਲੱਗੇ ਹਾਂ ਕਿ lakha sidhana ਨੂੰ 2024 ਦੀਆਂ ਜਿਹੜੇ ਲੋਕ ਸਭਾ ਚੋਣਾਂ ਦੇ ਲਈ ਬਠਿੰਡਾ ਤੋਂ ਉਹਨਾਂ ਨੇ ਆਪਣੀ ਪਾਰਟੀ ਦਾ ਉਮੀਦਵਾਰ ਐਲਾਨ ਦਿੱਤਾ ਗਿਆ ਹੈ। ਹੁਣ ਇਸ ਸੀਟ ਦੇ ਉੱਤੇ, Bathinda Seat ਦੇ ਉੱਤੇ ਜਿਹੜਾ ਮਾਹੌਲ ਹੈ ਉਹ ਪੂਰਾ ਸਿਆਸੀ ਗਰਮਾ ਚੁੱਕਿਆ, ਕਿਉਂਕਿ ਇੱਕ ਪਾਸੇ ਤਾਂ ਆਮ ਆਦਮੀ ਪਾਰਟੀ ਦੇ ਗੁਰਮੀਤ ਸਿੰਘ ਖੁੱਡੀਆਂ, ਜੋ ਕਿ ਮੌਜੂਦਾ ਕੈਬਨਿਟ ਮੰਤਰੀ ਨੇ, ਉਹ ਆਮ ਆਦਮੀ ਪਾਰਟੀ ਦੇ ਵੱਲੋਂ ਉੱਥੇ ਉਮੀਦਵਾਰ ਬਣਾਏ ਗਏ ਨੇ ਤੇ ਦੂਜੇ ਪਾਸੇ lakha sidhana ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਜਿਹੜੇ ਉਮੀਦਵਾਰ ਹੋਣਗੇ। ਇਸ ਦੇ ਨਾਲ ਹੀ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਵੱਲੋਂ ਇਹ ਗੱਲ ਦਾ ਜ਼ਿਕਰ ਕੀਤਾ ਜਾ ਰਿਹਾ ਸੀ, ਪਿਛਲੇ ਦਿਨਾਂ ਦੇ ਵਿੱਚ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਸਨ ਕਿ ਇੱਥੋਂ ਬੀਬੀ Harsimrat Kaur Badal ਹੀ ਉਮੀਦਵਾਰ ਹੋਣਗੇ, ਪਰ ਜੋ ਬੀਤੇ ਦਿਨੀ ਲਿਸਟ ਜਾਰੀ ਕੀਤੀ ਗਈ ਆ ਉਹਦੇ ਵਿੱਚ ਬੀਬੀ Harsimrat Kaur Badal ਹੋਰਾਂ ਦਾ ਨਾਮ ਨਾ ਆਉਣਾ ਵੱਡੇ ਸਵਾਲ ਖੜ੍ਹੇ ਕਰਦਾ। ਕੀ ਕਾਰਨ ਹੈ ਕਿ ਆਖਰਕਾਰ ਬਾਦਲ ਪਰਿਵਾਰ ਬਠਿੰਡਾ ਚੋਣ ਲੜਨ ਤੋਂ ਡਰ ਰਿਹਾ? ਇਹ ਵੀ ਵੱਡਾ ਸਵਾਲ ਹੈ ਕਿ ਮਲੂਕਾ ਪਰਿਵਾਰ ਦੇ ਬੀਜੇਪੀ ਦੇ ਵਿੱਚ ਜਾਣ ਕਰਕੇ ਬਾਦਲ ਪਰਿਵਾਰ ਨੂੰ ਆਪਣਾ ਸਿਆਸੀ ਭਵਿੱਖ ਖਤਰੇ 'ਚ ਲੱਗ ਰਿਹਾ? ਇਹ ਵੀ ਵੱਡੇ ਸਵਾਲ ਨੇ। ਆਖਰਕਾਰ lakha sidhana ਦੇ ਵੱਲੋਂ ਇੱਥੋਂ ਚੋਣ ਲੜਨ ਦਾ ਜਿਹੜਾ ਐਲਾਨ ਕੁਝ ਮਹੀਨੇ ਪਹਿਲਾਂ ਹੀ ਕਰ ਦਿੱਤਾ ਗਿਆ ਸੀ, ਭਾਵੇਂ ਉਹਨਾਂ ਦੇ ਵੱਲੋਂ ਇਹ ਨਹੀਂ ਗੱਲ ਕਹੀ ਸੀ ਕਿ ਮੈਂ ਕਿਸ ਪਾਰਟੀ ਵੱਲੋਂ ਲੜਾਂਗਾ, ਪਰ ਉਹਨਾਂ ਆਜ਼ਾਦ ਤੌਰ ਦੇ ਉੱਤੇ ਇਸ ਗੱਲ ਦਾ ਜ਼ਿਕਰ ਪਹਿਲਾਂ ਹੀ ਕਰ ਦਿੱਤਾ ਸੀ, ਕਿਉਂਕਿ ਉਹਨਾਂ ਨੇ ਤਾਂ ਇੱਥੋਂ ਤੱਕ ਇਹ ਬਿਆਨ ਵੀ ਦਿੱਤਾ ਸੀ ਕਿ ਮੈਂ ਸਿਮਰਨਜੀਤ ਮਾਨ ਹੋਰਾਂ ਦਾ ਜਿਹੜਾ ਅੰਮ੍ਰਿਤਸਰ ਤੋਂ ਚੋਣ ਲੜ ਰਹੇ ਨੇ, ਉਹ ਉਹਨਾਂ ਦੀ ਸਪੋਰਟ ਉਹਨਾਂ ਨੇ ਪਹਿਲਾਂ ਵੀ ਕੀਤੀ ਸੀ, ਉਹ ਹੁਣ ਵੀ ਉਹਨਾਂ ਦੀ ਸਪੋਰਟ ਕਰਦੇ ਨੇ। ਤੇ ਉਹਨਾਂ ਨੇ ਤਾਂ ਇੱਥੋਂ ਤੱਕ ਗੱਲ ਕਹਿਤੀ ਸੀ ਕਿ ਜੇਕਰ ਸਿੱਧੂ ਮੂਸੇਵਾਲੇ ਦਾ ਪਰਿਵਾਰ ਬਠਿੰਡਾ ਤੋਂ ਲੋਕ ਸਭਾ ਚੋਣ ਲੜਨੀ ਚਾਹੁੰਦਾ ਤਾਂ ਮੈਂ ਬਠਿੰਡਾ ਤੋਂ ਚੋਣ ਨਹੀਂ ਲੜਾਂਗਾ, ਜੇਕਰ ਪਰਿਵਾਰ ਚਾਹੁੰਦਾ। ਉਹ ਫਿਰ ਉਹ ਕਹਿੰਦੇ ਸੀ, ਕਹਿੰਦੇ ਮੇਰੀ ਪਰਿਵਾਰ ਦੇ ਨਾਲ 2-3 ਵਾਰੀ ਗੱਲ ਵੀ ਹੋਈ ਹੈ, ਪਰ ਉਹਨਾਂ ਨੇ ਇਸ ਸੀਟ ਤੋਂ ਲੜਨ ਤੋਂ ਇਨਕਾਰ ਕਰ ਦਿੱਤਾ। ਉਹਨਾਂ ਨੇ ਕਿਹਾ ਕਿ ਹਾਲੇ ਉਹ ਪਰਿਵਾਰ ਸਿੱਧੂ ਮੂਸੇਵਾਲੇ ਦਾ ਚੋਣਾਂ ਦੇ ਵਿੱਚ ਸਿਆਸੀ ਮੈਦਾਨ ਦੇ ਵਿੱਚ ਨਹੀਂ ਆਉਣਾ ਚਾਹੁੰਦਾ। ਭਾਵੇਂ ਪਿਛਲੇ ਦਿਨਾਂ ਦੇ ਵਿੱਚ ਜ਼ਰੂਰ ਜਿਹੜੀਆਂ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਸਨ, ਖਬਰਾਂ ਲਗਾਤਾਰ ਆ ਰਹੀਆਂ ਸਨ ਕਿ ਬਠਿੰਡਾ ਤੋਂ ਜਿਹੜੇ ਕਾਂਗਰਸ ਦੇ ਉਮੀਦਵਾਰ ਹੋ ਸਕਦੇ ਨੇ ਸਿੱਧੂ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ, ਪਰ ਹਾਲੇ ਤੱਕ ਕਾਂਗਰਸ ਦੇ ਵੱਲੋਂ ਪੰਜਾਬ ਦੇ ਵਿੱਚ ਕੋਈ ਜਿਹੜੀ ਸੂਚੀ ਉਮੀਦਵਾਰਾਂ ਦੀ ਜਾਰੀ ਨਹੀਂ ਕੀਤੀ ਗਈ, ਜਿਸ ਨੂੰ ਲੈ ਕੇ ਹੁਣ ਸਵਾਲ ਵੱਡਾ ਹੀ ਖੜ੍ਹਾ ਹੁੰਦਾ। ਜੇਕਰ ਸਿੱਧੂ ਮੂਸੇਵਾਲੇ ਦੇ ਪਰਿਵਾਰ ਨੂੰ ਕਾਂਗਰਸ ਉੱਥੇ ਚੋਣ ਮੈਦਾਨ ਦੇ ਵਿੱਚ ਉਤਾਰਦੀ ਹੈ ਤਾਂ ਦੂਜੇ ਪਾਸੇ ਬੀਜੇਪੀ ਦੇ ਵਿੱਚ ਜਿਹੜੇ ਮਲੂਕਾ ਪਰਿਵਾਰ ਦੇ ਵਿੱਚੋਂ ਬੀਜੇਪੀ ਦੇ ਵਿੱਚ ਸ਼ਾਮਲ ਹੋਏ ਨੇ, ਸਿਕੰਦਰ ਸਿੰਘ ਮਲੂਕੇ ਦੀ ਨੂੰਹ ਪਰਮਪਾਲ ਕੌਰ ਜਿਹੜੇ ਬੀਜੇਪੀ ਦੇ ਵਿੱਚ ਸ਼ਾਮਲ ਹੋਏ ਨੇ, ਜੇਕਰ ਉਹਨਾਂ ਨੂੰ ਉਮੀਦਵਾਰ ਐਲਾਨਦੀ ਹੈ ਤਾਂ ਕਿਤੇ ਨਾ ਕਿਤੇ ਜਿਹੜੀ Bathinda Seat ਹੈ ਉਹਦੇ ਉੱਤੇ ਫਸਵੇਂ ਜਿਹੜੇ ਮੁਕਾਬਲੇ ਹੋਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ, ਜੇਕਰ ਅਕਾਲੀ ਦਲ ਬੀਬੀ ਬਾਦਲ ਨੂੰ ਵੀ ਉਸੇ ਸੀਟ ਦੇ ਉੱਤੇ ਐਲਾਨਦਾ। ਪਰ ਸਵਾਲ ਵੱਡੇ ਇਹੀ ਖੜ੍ਹੇ ਹੋ ਰਹੇ ਨੇ ਕਿ ਬੀਬੀ ਬਾਦਲ ਕੀ ਇਹਨਾਂ ਉਮੀਦਵਾਰਾਂ ਦੇ ਕਰਕੇ ਡਰ ਗਈ, ਕਿ ਲੱਖੇ ਸਿਧਾਣੇ ਦਾ ਪ੍ਰਭਾਵ ਹੈ ਬੀਬੀ ਜਿਹੜੀ Harsimrat Kaur Badal ਉਹਨਾਂ ਦਾ ਪ੍ਰਭਾਵ ਵੀ ਇਸ ਕਰਕੇ ਪਿੱਛੇ ਹਟ ਰਹੀ ਹੈ, ਜਾਂ ਫਿਰ ਅਕਾਲੀ ਦਲ ਇਸ ਕਰਕੇ ਹਟ ਰਿਹਾ ਕਿ ਮਲੂਕਾ ਪਰਿਵਾਰ ਉਹਨਾਂ ਦੇ ਖਿਲਾਫ ਚੋਣ ਲੜਨ ਜਾ ਰਿਹਾ, ਜਿਹਦੀਆਂ ਸੰਭਾਵਨਾ ਜਤਾਈਆਂ ਜਾ ਰਹੀਆਂ ਨੇ ਕਿ ਉੱਥੋਂ ਸੰਭਾਵਨੀ ਜਿਹੜੇ ਉਮੀਦਵਾਰ ਨੇ ਉਹ ਪਰਮਪਾਲ ਕੌਰ ਮਲੂਕਾ ਹੋ ਸਕਦੇ ਨੇ Bathinda Seat ਨੂੰ ਲੈ ਕੇ। ਪਰ ਸਵਾਲ ਇੱਥੇ ਵੱਡੇ ਸਵਾਲ ਇਹ ਖੜੇ ਹੋ ਰਹੇ ਨੇ ਕਿ ਸਿਕੰਦਰ ਮਲੂਕਾ ਦੇ ਪਰਿਵਾਰ ਦੇ ਬੀਜੇਪੀ ਜਾਣ ਤੋਂ ਬਾਅਦ ਜੋ ਕੁਝ ਇੱਥੇ ਸਮੀਕਰਨ ਬਦਲੇ ਨੇ, ਉਸ ਨੂੰ ਲੈ ਕੇ ਚਰਚਾਵਾਂ ਇਹੀ ਨੇ ਕਿ ਹੋ ਸਕਦਾ ਹੈ ਕਿ ਬੀਬੀ Harsimrat Kaur Badal ਦਾ ਸ਼੍ਰੋਮਣੀ ਅਕਾਲੀ ਦਲ ਹਲਕਾ ਚੇਂਜ ਕਰ ਸਕਦਾ ਹੈ, ਕਿਉਂਕਿ ਪਹਿਲਾਂ ਜਿਹੜਾ ਉਹਨਾਂ ਦਾ ਹਲਕਾ ਸੀ, ਲੋਕ ਸਭਾ ਜਿਹੜਾ ਹਲਕਾ ਸੀ ਉਹ ਬਠਿੰਡਾ ਸੀ, ਲਗਾਤਾਰ ਉੱਥੋਂ ਜਿੱਤਦੇ ਆ ਰਹੇ ਸਨ। ਪਰ ਹੁਣ ਕਿਹਾ ਜਾ ਰਿਹਾ ਕਿ ਉਹ ਫਿਰੋਜ਼ਪੁਰ ਤੋਂ ਇਸ ਸੀਟ ਦੇ ਉੱਤੋਂ ਚੋਣ ਲੜ ਸਕਦੇ ਨੇ, ਬਠਿੰਡਾ ਜਿਹੜਾ ਸੀਟ ਹੈ ਉਸ ਨੂੰ ਛੱਡ ਸਕਦੇ ਨੇ। ਪਰ ਹੁਣ ਜਿਹੜੀਆਂ ਤਾਜ਼ਾ ਜਿਹੜੇ ਸਮੀਕਰਨ ਬਣਦੇ ਜਾ ਰਹੇ ਨੇ, ਕਿਉਂਕਿ ਬੀਤੇ ਦਿਨੀ ਜਿਹੜੇ ਕੈਬਨਿਟ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ, ਉਹਨਾਂ ਨੇ ਵੀ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਨੇ ਮਾਸਟਰ ਮਿੱਠੂ ਸਿੰਘ ਕਾਨੇਕੇ, ਉਹਨਾਂ ਦੇ ਨਾਲ ਗੁਪਤ ਮੀਟਿੰਗ ਕੀਤੀ ਹੈ। ਉਹ ਵੀ ਪਰਮਿੰਦਰ ਢੀਂਡਸਾ, Sukhdev ਸਿੰਘ ਢੀਂਡਸਾ ਹੋਰਾਂ ਦੇ ਨਾਲ ਸੀ। ਪਿਛਲੇ ਦਿਨਾਂ ਦੇ ਵਿੱਚ ਜਦੋਂ ਸੁਖਦੇਵ ਸਿੰਘ ਢੀਂਡਸਾ ਪਰਿਵਾਰ ਆਪਣੀ ਪਾਰਟੀ ਨੂੰ ਛੱਡ ਕੇ ਅਕਾਲੀ ਦਲ ਦੇ ਵਿੱਚ ਰਲੇਵਾਂ ਕਰ ਲੈਂਦੇ ਨੇ ਤਾਂ ਉਹਨਾਂ ਤੋਂ ਨਾਰਾਜ਼ ਚੱਲ ਰਹੇ ਸਨ, ਪਰ ਕਿਹਾ ਜਾ ਰਿਹਾ ਕਿ ਉਹਨਾਂ ਨਾਲ ਬੰਦ ਮੀਟਿੰਗ ਹੋਈ ਹੈ। ਇਸ ਨੂੰ ਲੈ ਕੇ ਵੀ ਕਿਤੇ ਨਾ ਕਿਤੇ ਵੱਡੇ ਪੱਧਰ ਦੇ ਉੱਤੇ ਜਿਹੜਾ ਸਿਆਸੀ ਮਾਹੌਲ ਹੈ ਉਹ ਭਖਦਾ ਦਿਖਾਈ ਦੇ ਰਿਹਾ। ਪਰ ਹੁਣ ਕੀ ਕਾਰਨ ਕੀ ਨੇ ਕਿ ਬਠਿੰਡਾ ਤੋਂ ਬੀਬੀ ਬਾਦਲ ਤਾਂ ਕਰਕੇ ਨਹੀਂ ਚੋਣ ਲੜਨਾ ਚਾਹੁੰਦੇ ਕਿ ਉੱਥੋਂ lakha sidhana ਜਿਹੜੇ ਸਮਾਜ ਸੇਵੀ ਨੇ ਉਹ ਚੋਣ ਲੜ ਰਹੇ ਨੇ, ਜਾਂ ਫਿਰ ਮਲੂਕਾ ਪਰਿਵਾਰ ਆ ਗਿਆ ਉੱਥੇ ਤਾਂ ਕਰਕੇ ਉੱਥੇ ਚੋਣ ਲੜਨਾ ਚਾਹੁੰਦੇ ਨੇ, ਜਾਂ ਫਿਰ ਕਾਂਗਰਸ ਦੇ ਵੱਲੋਂ ਸਿੱਧੂ ਮੂਸੇਵਾਲੇ ਦੇ ਪਰਿਵਾਰ ਨੂੰ ਜਾਂ ਫਿਰ ਕਿਸੇ ਹੋਰ ਨੂੰ ਟਿਕਟ ਦਿੱਤੀ ਜਾ ਰਹੀ ਹੈ। ਕਾਰਨ ਕੀ ਨੇ? ਕਿ ਸਰਵੇਖਣ ਕਰਵਾਏ ਗਏ ਨੇ ਕਿ ਕਿਉਂਕਿ ਹੁਣ ਤੱਕ ਤਾਂ ਜਦੋਂ ਲਿਸਟਾਂ ਜਾਰੀ ਹੋਈਆਂ ਨੇ ਤਾਂ ਬੀਬੀ ਬਾਦਲ ਹੋਰਾਂ ਦਾ Bathinda Seat ਦਾ ਤਾਂ ਪਹਿਲਾਂ ਐਲਾਨ ਹੋ ਜਾਂਦਾ, ਕਿਉਂਕਿ ਸੁਖਬੀਰ ਬਾਦਲ ਹੋਰਾਂ ਦੇ ਵੱਲੋਂ ਤਾਂ ਐਲਾਨ ਕੀਤਾ ਜਾਣਾ ਸੀ ਨਾ, ਜਿਸ ਨੂੰ ਲੈ ਕੇ ਹੁਣ ਉੱਥੇ ਬੀਬੀ ਬਾਦਲ ਹੋਰਾਂ ਨੂੰ ਨਾ ਐਲਾਨ ਕਰਿਆ ਜਾਣਾ, ਜਿਸ ਨੂੰ ਲੈ ਕੇ ਇਹ ਵੱਡੇ ਸਵਾਲ ਖੜੇ ਕਰਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਹੁਣ ਜਿਹੜੀ ਆਪਣੀ ਸੀਟ ਬਚਾਉਣਾ ਚਾਹੁੰਦਾ ਪੰਜਾਬ ਦੇ ਵਿੱਚ, ਕਿਉਂਕਿ ਕੁਝ ਸੀਟਾਂ ਦੇ ਉੱਤੇ ਹੀ ਅਕਾਲੀ ਦਲ ਮਜ਼ਬੂਤ ਪਕੜ ਜਿਹੜੀ ਪਿਛਲੇ ਸਮੇਂ ਦੇ ਵਿੱਚ ਰੱਖਦਾ ਆਇਆ। ਕਿਉਂਕਿ ਭਾਵੇਂ ਅੱਜ ਪੰਜਾਬ ਦੇ ਵਿੱਚ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਕੋਲ ਸਿਰਫ ਦੋ ਸੰਸਦ ਮੈਂਬਰ ਨੇ, ਲੋਕ ਸਭਾ ਮੈਂਬਰ ਨੇ, ਇੱਕ ਬੀਬੀ Harsimrat Kaur Badal, ਦੂਜੇ ਸੁਖਬੀਰ ਸਿੰਘ ਬਾਦਲ। ਸੁਖਬੀਰ ਸਿੰਘ ਬਾਦਲ ਫਿਲਹਾਲ ਚੋਣ ਨਹੀਂ ਲੜ ਰਹੇ, ਪਰ ਬੀਬੀ Harsimrat Kaur Badal ਚੋਣ ਜ਼ਰੂਰ ਲੜ ਰਹੇ ਨੇ। ਪਰ ਹੁਣ ਇੱਥੇ ਸਵਾਲ ਇਹ ਖੜਾ ਹੁੰਦਾ ਕਿ ਲੱਖੇ ਸਿਧਾਣੇ ਦੇ ਆਉਣ ਦੇ ਨਾਲ ਬੀਬੀ ਬਾਦਲ ਨੂੰ ਕੀ ਨੁਕਸਾਨ ਹੋਵੇਗਾ, ਕਿ ਮਲੂਕਾ ਪਰਿਵਾਰ ਦੇ ਚੋਣ ਲੜਨ ਦੇ ਨਾਲ ਬੀਬੀ ਬਾਦਲ ਨੂੰ ਕੀ ਨੁਕਸਾਨ ਹੋਵੇਗਾ, ਕਿ ਆਖਰਕਾਰ ਬੀਬੀ ਬਾਦਲ ਚੋਣ ਮੈਦਾਨ ਕਿਉਂ ਛੱਡ ਰਹੀ ਹੈ? ਹਾਲੇ ਸੰਭਾਵਨਾ ਜਤਾਈ ਜਾ ਰਹੀਆਂ ਨੇ ਕਿ ਜਿਹੜੀ ਟਿਕਟ ਨਹੀਂ ਅਨਾਉਂਸ ਕੀਤੀ ਗਈ ਉਹਨਾਂ ਦੀ, ਹੋ ਸਕਦਾ ਕਿ ਉਹਨਾਂ ਦਾ ਹਲਕਾ ਬਦਲਿਆ ਜਾ ਸਕੇ। ਕੀ ਉਹਨਾਂ ਦੇ ਵੱਲੋਂ ਸਰਵੇਖਣ ਕਰਵਾਏ ਗਏ ਨੇ ਕਿ ਜਿਹਦੇ ਵਿੱਚ ਅਕਾਲੀ ਦਲ ਤੋਂ ਲੋਕਾਂ ਨੇ ਦੂਰੀ ਬਣਾ ਲਈ ਹੈ, ਜਾਂ ਕੁਝ ਹੋਰ ਕਾਰਨ ਹੋ ਸਕਦੇ ਨੇ, ਜਿਸ ਨੂੰ ਲੈ ਕੇ ਹੁਣ ਇਹੀ ਸਵਾਲ ਖੜੇ ਹੋ ਰਹੇ ਨੇ ਕਿ ਬੀਬੀ ਬਾਦਲ ਦੇ ਲਈ ਜਿਹੜੀ Bathinda Seat ਹੈ ਉਹ ਇੰਨੀ ਸੁਖਾਵੀਂ ਨਹੀਂ ਹੈ, ਕਿਉਂਕਿ ਦੂਜੇ ਪਾਸੇ ਚਰਚਾਵਾਂ ਇਹ ਵੀ ਨੇ ਕਿ ਉੱਥੋਂ ਕਾਂਗਰਸ ਦੇ ਜਿਹੜੇ ਪੰਜਾਬ ਪ੍ਰਧਾਨ ਨੇ ਰਾਜਾ ਵੜਿੰਗ, ਉਹਨਾਂ ਦੀ ਧਰਮ ਪਤਨੀ amrita warring ਨੂੰ ਵੀ ਚੋਣ ਮੈਦਾਨ ਦੇ ਵਿੱਚ ਉਤਾਰਿਆ ਜਾ ਸਕਦਾ ਹੈ। ਜੇਕਰ ਇਸੇ ਤਰ੍ਹਾਂ ਇਹ ਮੁਕਾਬਲੇ ਦੇ ਵਿੱਚ ਜੇਕਰ ਕਾਂਗਰਸ ਦੇ ਵੱਲੋਂ amrita warring ਜਾਂ ਫਿਰ ਸਿੱਧੂ ਮੂਸੇਵਾਲੇ ਦੇ ਪਿਤਾ ਜਾਂ ਫਿਰ ਬੀਜੇਪੀ ਦੇ ਵੱਲੋਂ ਪਰਮਪਾਲ ਕੌਰ ਜਾਂ ਫਿਰ ਜਿਵੇਂ ਗੁਰਮੀਤ ਖੁੱਡੀਆਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਤੇ ਬੀਬੀ ਬਾਦਲ, Harsimrat Kaur Badal, ਜੇਕਰ ਇਹ ਮੈਦਾਨ ਦੇ ਵਿੱਚ ਨਿੱਤਰਦੇ ਨੇ ਤਾਂ ਕਿਤੇ ਨਾ ਕਿਤੇ ਇੱਥੇ ਫਸਵਾਂ ਮੁਕਾਬਲਾ ਹੋਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ, ਕਿਉਂਕਿ ਸਾਰੇ ਕੈਂਡੀਡੇਟ ਆਪੋ ਆਪਣੇ ਦਾਅਵੇਦਾਰ ਤੇ ਬੜੇ ਮਜ਼ਬੂਤ ਮੰਨੇ ਜਾ ਰਹੇ ਨੇ, ਜਿਸ ਨੂੰ ਲੈ ਕੇ ਹੁਣ ਅਕਾਲੀ ਦਲ ਦੇ ਲਈ ਬੜਾ ਔਖਾ ਹੋਵੇਗਾ, ਇੰਨਾ ਸੁਖਾਲਾ ਨਹੀਂ ਹੋਵੇਗਾ ਬਠਿੰਡਾ ਆਪਣਾ ਇਲਾਕਾ ਜਿੱਤਣਾ। ਹੋ ਸਕਦਾ ਹੈ ਕਿ ਹੁਣ ਬੀਬੀ ਬਾਦਲ ਹੋਰਾਂ ਦਾ ਜਿਹੜਾ ਹਲਕਾ ਉਹ ਫਿਰੋਜ਼ਪੁਰ ਚੇਂਜ ਕਰ ਦਿੱਤਾ ਜਾਵੇ, ਜਿਸ ਦੀਆਂ ਖਬਰਾਂ ਵੀ ਸਾਹਮਣੇ ਆ ਰਹੀਆਂ ਨੇ। ਫਿਲਹਾਲ ਇਹਦੇ ਉੱਤੇ ਹਾਲੇ ਨਾ ਤਾਂ ਸੁਖਬੀਰ ਬਾਦਲ ਹੋਰਾਂ ਦੀ ਕੋਈ ਟਿੱਪਣੀ ਆਈ ਹੈ ਕਿ ਉਹਨਾਂ ਦੀ ਟਿਕਟ ਕਿਉਂ ਅਨਾਉਂਸ ਕੀਤੀ ਗਈ, ਨਾ ਹੀ ਬੀਬੀ Harsimrat Kaur Badal ਦਾ ਕੋਈ ਬਿਆਨ ਆਇਆ ਕਿ ਉਹ ਕਿੱਥੋਂ ਲੜਨਾ ਚਾਹੁੰਦੇ ਨੇ। ਕਿ ਹੁਣ lakha sidhana ਦੇ ਆਉਣ ਦੇ ਨਾਲ ਇੱਥੇ ਕਿਹੋ ਜਿਹਾ ਰੁੱਖ ਹੋਵੇਗਾ, ਕਿ lakha sidhana ਨੂੰ ਜਿਵੇਂ ਪੰਜਾਬ ਦੇ ਲੋਕ ਸੋਸ਼ਲ ਮੀਡੀਆ ਦੇ ਉੱਤੇ ਪਿਆਰ ਕਰਦੇ ਨੇ, ਕਿ ਉਸੇ ਤਰ੍ਹਾਂ lakha sidhana ਨੂੰ ਸੋਸ਼ਲ ਮੀਡੀਆ ਦੇ ਵਾਂਗ ਸਿਆਸਤ ਦੇ ਵਿੱਚ ਵੀ ਪਿਆਰ ਕਰਨਗੇ? ਜਿਵੇਂ ਉਹਨਾਂ ਦੇ ਕਹੇ ਤੇ ਇਕੱਠ ਹੋ ਜਾਂਦਾ ਹੈ, ਕਿ ਉਸੇ ਤਰ੍ਹਾਂ ਸਿਆਸੀ ਮੈਦਾਨ ਦੇ ਵਿੱਚ ਵੀ ਉਹ ਇਕੱਠ ਵੋਟਾਂ ਦੇ ਵਿੱਚ ਤਬਦੀਲ ਹੋਣਗੇ ਜਾਂ ਫਿਰ ਨਹੀਂ, ਇਹ ਵੱਡਾ ਸਵਾਲ ਹੈ। ਸੋ ਤੁਸੀਂ ਕੀ ਸੋਚਦੇ ਹੋ Bathinda Seat ਨੂੰ ਲੈ ਕੇ ਕਿ ਕਿਹੜਾ ਉਮੀਦਵਾਰ ਜ਼ਿਆਦਾ ਵੱਡਾ ਦਾਅਵੇਦਾਰ ਮੰਨਿਆ ਜਾ ਰਿਹਾ? ਤੁਹਾਡੇ ਮੁਤਾਬਿਕ ਕਿਹੜਾ ਉਮੀਦਵਾਰ ਇੱਥੋਂ ਸਹੀ ਹੈ ਤੇ ਕੀ ਕੁਝ ਤੁਸੀਂ Bathinda Seat ਨੂੰ ਲੈ ਕੇ ਕਹਿਣਾ ਚਾਹੁੰਦੇ ਹੋ? ਕਿਉਂਕਿ ਮਨਪ੍ਰੀਤ ਬਾਦਲ ਹੋਰਾਂ ਦੇ ਵੱਲੋਂ ਵੀ ਪਿਛਲੇ ਦਿਨਾਂ ਦੇ ਵਿੱਚ ਚੋਣ ਲੜਨ ਤੋਂ ਇਨਕਾਰ ਕਰ ਦਿੱਤਾ ਗਿਆ ਸੀ, ਕਿਉਂਕਿ ਉਹਨਾਂ ਦੀ ਸਿਹਤ ਸਹੀ ਨਹੀਂ ਹੈ, ਕਿਉਂਕਿ ਉਹਨਾਂ ਦੇ ਪਿੱਛੇ ਜਿਵੇਂ ਹਾਰਟ ਅਟੈਕ ਆਇਆ ਸੀ, ਉਹਨੂੰ ਲੈ ਕੇ ਉਹਨਾਂ ਦੀਆਂ ਜਿਹੜੀ ਸਿਹਤ ਹੈ, ਉਹਨਾਂ ਦੀ ਇੱਕ ਤਾਂ ਰੀੜ੍ਹ ਦੀ ਹੱਡੀ ਦੇ ਵਿੱਚ ਵੀ ਜਿਹੜੀ ਸਮੱਸਿਆ ਉਹਨਾਂ ਨੂੰ ਪਿਛਲੇ ਦਿਨਾਂ ਦੇ ਵਿੱਚ ਆ ਰਹੀ ਹੈ, ਉਹਦੇ ਕਰਕੇ ਉਹਨਾਂ ਨੇ ਉਹਦਾ ਹਵਾਲਾ ਦੇ ਕੇ ਥੋੜ੍ਹਾ ਰਾਜਨੀਤੀ ਤੋਂ ਦੂਰ ਹੋਏ ਨੇ। ਪਰ ਦੂਜੇ ਪਾਸੇ ਵਿਰੋਧੀ ਇਹ ਵੀ ਗੱਲ ਦਾ ਜ਼ਿਕਰ ਕਰਦੇ ਨੇ ਕਿ ਮਨਪ੍ਰੀਤ ਬਾਦਲ ਬਾਦਲ ਪਰਿਵਾਰ ਦੀ, ਯਾਨੀ ਕਿ ਬੀਬੀ Harsimrat Kaur Badal ਦੀ ਜਿਹੜੀ ਸਪੋਰਟ ਕਰਨਾ ਚਾਹੁੰਦੇ ਨੇ, ਤਾਂ ਕਰਕੇ ਚੋਣਾਂ ਨਹੀਂ ਲੜ ਰਹੇ। ਫਿਲਹਾਲ ਇਹ ਤਾਂ ਵਿਰੋਧੀਆਂ ਦੇ ਵੱਲੋਂ ਲਗਾਤਾਰ ਇੱਕ ਦੂਜੇ ਦੇ ਉੱਤੇ ਸ਼ਬਦੀ ਹਮਲੇ ਕੀਤੇ ਜਾਂਦੇ ਨੇ, ਪਰ ਤੁਸੀਂ ਕੀ ਸੋਚਦੇ ਹੋ Bathinda Seat ਦੇ ਬਾਰੇ? ਤੁਸੀਂ ਆਪਣੀ ਰਾਏ ਜ਼ਰੂਰ ਦਿਓ।